ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾਉਣੇ ਆ, ਪਰ ਇਹਦੇ ਤੇ ਵੀ ਮੇਰਾ ਜ਼ੋਰ ਬਹੁਤ ਲੱਗੇਗਾ, ਗਰਮੀ ਹੈ ਤੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਫਿਰ ਇਹੋ ਜਿਹੇ ਪੰਜਾਬੀ ਲੋਕ ਗੀਤ ਗਾਉਣੇ ਹੁੰਦੇ ਹਨ, ਇਹਨੂੰ ਯਾਦ ਕਰਨਾ ਵੀ ਜ਼ਰੂਰੀ ਹੁੰਦਾ ਹੈ ਤੇ ਨਾਲੇ ਗਰਮੀ ਹੁੰਦੀ ਹੈ, ਗਰਮੀ ਵਿੱਚ ਘਰ ਦਾ ਕੰਮ ਵੀ ਕਰਨਾ ਜ਼ਰੂਰੀ ਹੁੰਦਾ ਹੈ। ਤੇ ਇਹ ਤੁਹਾਨੂੰ ਅੱਜ ਹੁਣ ਪੰਜਾਬੀ ਲੋਕ ਗੀਤ ਸੁਣਾਉਣੀ ਆ ਤੇ ਤੁਸੀਂ ਸੁਣੋ ਤੇ ਇਹਦਾ ਆਨੰਦ ਮਾਣੋ ਜੀ। ਇੱਕ ਇਹਦੇ ਬੋਲ ਹਨ ਕਿ ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ। ਪੁਰਾਣੇ ਜ਼ਮਾਨੇ ਵਿੱਚ ਕਿਸੇ ਦੇ ਘਰੇ ਗਰੀਬੀ ਸੀ ਤੇ ਉਹ ਬੀਬੀ ਨੂੰ ਬੜਾ ਸ਼ੌਂਕ ਸੀ ਚੂੜਾ ਪਾਉਣ ਦਾ, ਕਿਉਂਕਿ ਬਿਜਲੀ ਦਾ ਚੂੜਾ ਉਹ ਉਹਨੂੰ ਕਿਹਾ ਜਾਂਦਾ ਸੀ ਜਿਹਦੀ ਬਾਹਲੀ ਸ਼ਾਈਨਿੰਗ ਹੁੰਦੀ ਸੀ। ਉਹ ਦੋ ਰੰਗ ਕੱਢਿਆ ਕਰਦਾ ਸੀ, ਬੜਾ ਸੋਹਣਾ ਲਿਸ਼ਕਦਾ ਚਮਕਦਾ ਹੁੰਦਾ ਸੀ ਤੇ ਚਾਂਦੀ ਦੇ ਕੰਗਣ ਹੁੰਦੇ ਸੀ ਉਹਦੇ ਵਿੱਚ। ਤੇ ਉਹਨੂੰ ਫਿਰ ਸ਼ੌਂਕ ਸੀ ਤੇ ਕਹਿਣ ਲੱਗੀ ਆਪਦੇ ਪਤੀ ਨੂੰ ਵੀ ਮੈਨੂੰ ਬਿਜਲੀ ਦਾ ਚੂੜਾ ਲੈ ਦੇ, ਤੇ ਪਰ ਉਹ ਵਿਚਾਰਾ ਨਹੀਂ ਲੈ ਕੇ ਦਿੰਦਾ ਤੇ ਫਿਰ ਵੀ ਉਹ ਤਰਲੇ ਮਿੰਨਤਾਂ ਪਾਉਂਦੀ ਹੈ। ਤੇ ਤੁਸੀਂ ਸੁਣੋ ਵੀ ਉਹ ਕੀ ਕਹਿੰਦੀ ਹੈ। ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰ ਰੀਝ ਲਵਾ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰ ਰੀਝ ਲਵਾ ਦੇਵੇ ਰੋਜ਼ ਬਾਲਮਾ ਕਹਿੰਦੀ। ਤੇਰੇ ਘਰ ਵਿੱਚ ਦਾਲ ਨਾ ਆਟਾ ਵੇ, ਤੇਰੇ ਘਰ ਵਿੱਚ ਦਾਲ ਨਾ ਆਟਾ ਵੇ, ਤੇਰਾ ਲੇਫ ਤਲਾਈ ਪਾਟਾ ਵੇ, ਤੇਰਾ ਲੇਫ ਤਲਾਈ ਪਾਟਾ ਵੇ, ਤੇਰੇ ਦਿਲ ਨੂੰ ਪੈਂਦਾ ਘਾਟਾ ਵੇ, ਤੇਰੇ ਦਿਲ ਨੂੰ ਪੈਂਦਾ ਘਾਟਾ ਵੇ, ਮੈਂ ਤੇਰੇ ਪੈਰੀਂ ਪੈਂਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪਗਾ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪਗਾ ਦੇਵੇ ਰੋਜ਼ ਬਾਲਮਾ ਕਹਿੰਦੀ। ਤੂੰ ਬਾਹਰ ਸੁਣੀਂਦਾ ਸੇਠ ਵੇ, ਤੂੰ ਬਾਹਰ ਸੁਣੀਂਦਾ ਸੇਠ ਵੇ, ਘਰ ਹੈ ਨੀ ਦਰੀਆਂ ਖੇਸ ਵੇ, ਘਰ ਹੈ ਨੀ ਦਰੀਆਂ ਖੇਸ ਵੇ, ਤੂੰ ਮੇਰੇ ਵੱਲ ਤਾਂ ਵੇਖ ਵੇ, ਮੈਂ ਤੇ ਤਰਲੇ ਪਾ ਪਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਪਗਾ ਦੇਵੇ ਰੋਜ਼ ਬਾਲਮਾ ਕਹਿੰਦੀ, ਮੇਰੀ ਇੱਕ ਵਾਰੀ ਰੀਝ ਲਵਾ ਦੇਵੇ ਰੋਜ਼ ਬਾਲਮਾ ਕਹਿੰਦੀ।
ਮੈਂ ਤਾਨੇ ਸੁਣਦੀ ਗੈਰਾਂ ਦੇ, ਜਿਹੜੇ ਤਾਨੇ ਸੁਣਦੀ ਗੈਰਾਂ ਦੇ, ਜਿਹੜੇ ਤੀਰ ਮਾਰਦੇ ਕਹਿਰਾਂ ਦੇ, ਇਹ ਬੋ ਜਿਹੜੇ ਤੀਰ ਮਾਰਦੇ ਕਹਿਰਾਂ ਦੇ, ਇਹ ਬੋਲ ਭਰੇ ਪਏ ਜ਼ਹਿਰਾਂ ਦੇ। ਮੇਰੀ ਜਿੰਦ ਮੂਲ ਨਾ ਸਹਿੰਦੀ, ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਪੁਗਾ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਲਵਾ ਦੇਵੇ, ਰੋਜ਼ ਬਾਲਮਾ ਕਹਿੰਦੀ। ਹਾਂ, ਮੈਨੂੰ ਰੋਜ਼ ਗਵਾਂਢਣ ਕਹਿੰਦੀ ਵੇ, ਮੈਨੂੰ ਰੋਜ਼ ਗਵਾਂਢਣ ਕਹਿੰਦੀ ਵੇ, ਮੈਂ ਚੂੜੇ ਬਾਝ ਨਾ ਰਹਿੰਦੀ ਵੇ, ਮੈਂ ਚੂੜੇ ਬਾਝ ਨਾ ਰਹਿੰਦੀ ਵੇ। ਨਾ ਗੱਲ ਕਿਸੇ ਦੀ ਸਹਿੰਦੀ ਵੇ, ਮੈਂ ਅੰਦਰ ਲੁਕ ਲੁਕ ਬਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਲਵਾ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਲਵਾ ਦੇਵੇ, ਰੋਜ਼ ਬਾਲਮਾ ਕਹਿੰਦੀ। ਮੈਂ ਚੂੜਾ ਲੈਣਾ ਚਾਂਦੀ ਦਾ, ਮੈਂ ਚੂੜਾ ਲੈਣਾ ਚਾਂਦੀ ਦਾ, ਜਿਹੜਾ ਛਣਕੇ ਗਿੱਧਾ ਪਾਉਂਦੀ ਦਾ, ਜਿਹੜਾ ਛਣਕੇ ਗਿੱਧਾ ਪਾਉਂਦੀ ਦਾ, ਪਿਆ ਚਮਕੇ ਪੇਕੇ ਜਾਂਦੀ ਦਾ, ਤੈਨੂੰ ਹਰਦਮ ਕਹਿੰਦੀ ਰਹਿੰਦੀ। ਪਿਆ ਪੇ ਚਮਕੇ ਪੇਕੇ ਜਾਂਦੀ ਦਾ, ਤੈਨੂੰ ਹਰਦਮ ਕਹਿੰਦੀ ਰਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਬਿਜਲੀ ਦਾ ਚੂੜਾ ਲੈ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਪੁਗਾ ਦੇਵੇ, ਰੋਜ਼ ਬਾਲਮਾ ਕਹਿੰਦੀ। ਮੇਰੀ ਇੱਕ ਵਾਰ ਰੀਝ ਲਵਾ ਦੇਵੇ, ਰੋਜ਼ ਬਾਲਮਾ ਕਹਿੰਦੀ। ਲਓ ਜੀ, ਇਹ ਸੀ ਇੱਕ ਬਿਜਲੀ ਦਾ ਚੂੜਾ ਅਤੇ ਉਹਦਾ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਤੁਸੀਂ ਆਨੰਦ ਮਾਣਨਾ ਇਹਦਾ ਅਤੇ ਨਾਲੇ ਲਾਇਕ, ਸ਼ੇਅਰ, ਕਮੈਂਟ ਕਰਨਾ, ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਇੱਕ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਸੁਣਾਉਣੀ ਆ, ਅਤੇ ਤੁਸੀਂ ਜ਼ਰਾ ਨਾ ਧਿਆਨ ਰੱਖਿਆ ਕਰੋ, ਗਰਮੀ ਹੈ ਅਤੇ ਗਰਮੀ ਦੇ ਵਿੱਚ ਆਪਣੇ ਬੱਚਿਆਂ ਨੂੰ ਤਾਜ਼ਾ ਪਕਾ ਕੇ ਖਵਾਇਆ ਕਰੋ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਸਾਡੀਆਂ ਭੈਣਾਂ ਹਨ, ਬੀਬੀਆਂ ਹਨ, ਇਹ ਬਾਹਲੀਆਂ ਹੀ ਜ਼ਿਆਦੀਆਂ ਵੇਸਲੀਆਂ ਹੋ ਗਈਆਂ ਕਿ ਰਾਤ ਨੂੰ ਆਟਾ ਗੁੰਨ੍ਹ ਕੇ ਦੋ ਦਿਨ ਪਕਾਉਣ ਦੇ ਕੰਮ ਲੈਂਦੀਆਂ ਹਨ। ਪਰ ਨਹੀਂ, ਇੰਨਾ ਵੀ ਨਹੀਂ ਆਪਾਂ ਨੂੰ ਦਲਿੱਦਰ ਪਾਉਣਾ ਚਾਹੀਦਾ। ਸਿਆਣੇ ਕਹਿੰਦੇ, ਉੱਦਮ ਅੱਗੇ ਲక్ష్ਮੀ, ਦਲਿੱਦਰ ਅੱਗੇ ਪੌਣ। ਜੇ ਆਪਾਂ ਦਲਿੱਦਰ ਕਰਾਂਗੇ ਤਾਂ ਪੌਣ ਹੈ। ਜਿਹੜੀਆਂ ਪਹਿਲੀਆਂ ਬੀਬੀਆਂ ਹੁੰਦੀਆਂ ਸੀ, ਅੰਮ੍ਰਿਤ ਵੇਲੇ ਉੱਠਦੀਆਂ ਸੀ, ਉੱਠਦਿਆਂ ਸਾਰ ਪਰਾਤ ਸਿੱਧੀ ਕਰਦੀਆਂ ਸੀ ਅਤੇ ਉਦੋਂ ਕਹਿੰਦੀਆਂ ਸੀ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਵੀ ਉਹਨਾਂ ਦਾ ਧਰਮ ਹੁੰਦਾ ਸੀ ਉਹਦਾ ਨਾਂ ਲੈ ਕੇ ਅਤੇ ਕਹਿੰਦੀਆਂ ਸੀ, ਅਸੀਂ ਆਟਾ ਗੁੰਨ੍ਹਣ ਲੱਗੀਆਂ, ਇਹਦੇ ਵਿੱਚ ਬਰਕਤ ਪਾਈ ਅਤੇ ਸਾਡੇ ਪਰਿਵਾਰ ਨੂੰ ਸੁੱਖ ਸ਼ਾਂਤੀ ਰੱਖੀ ਅਤੇ ਥਪਾਕ ਬਖਸ਼ੀ, ਸਾਡਾ ਪਰਿਵਾਰ ਖੁਸ਼ੀ ਖੁਸ਼ੀ ਖਾਵੇ ਅਤੇ ਤੰਦਰੁਸਤ ਰਵੇ।
ਅਤੇ ਉਹ ਬੀਬੀਆਂ ਇਹ ਕਹਿ ਕੇ ਤਾਜ਼ਾ ਆਟਾ ਗੁੰਨਦੀਆਂ ਸੀ ਅਤੇ ਗੁੰਨ ਕੇ ਅਤੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਵਾਹਿਗੁਰੂ ਦਾ ਨਾਂ ਸਿਮਰਨ ਕਰਕੇ ਫਿਰ ਖਵਾਉਂਦੀਆਂ ਸੀ। ਜਿਹੜਾ ਚੀਜ਼ ਆਪਾਂ ਆਟਾ ਗੁੰਨਦਿਆਂ ਬੋਲਾਂਗੇ, ਉਹ ਹੀ ਉਹਦੇ ਵਿੱਚ ਵੱਸ ਜਾਵੇਗੀ ਅਤੇ ਉਹ ਹੀ ਪਰਿਵਾਰ ਵਿੱਚ ਵੱਸਦੀ ਹੈ। ਜਿਹੋ ਜਿਹਾ ਕਹਿੰਦੇ ਅੰਨ ਅਤੇ ਉਹੋ ਜਿਹਾ ਮਨ, ਮਨ ਵੀ ਉਸੇ ਤਰ੍ਹਾਂ ਦਾ ਹੋ ਜਾਂਦਾ ਹੈ ਅਤੇ ਜਿਹੋ ਜਿਹਾ ਮਨ ਉਹੋ ਜਿਹਾ ਤਨ, ਸਾਰਾ ਕੁਛ ਇੱਕੋ ਜਿਹਾ ਹੋ ਜਾਂਦਾ ਹੈ। ਜੇ ਆਪਾਂ ਬੇਹਾ ਆਟਾ ਗੁੰਨ ਕੇ ਰੱਖ ਛੱਡਦੇ ਹਾਂ, ਦੱਸੋ ਸਵੇਰੇ ਉੱਠ ਕੇ ਉਹਨੂੰ ਕੀ ਕਵਾਂਗੇ, ਰਾਤ ਦਾ ਬੇਹਾ ਆਟਾ ਹੈ। ਅਤੇ ਗੁਰੂ ਵੀ ਆਪਾਂ ਨੂੰ ਕੀ ਆਖੇਗਾ, ਪਰਮਾਤਮਾ ਵੀ ਕੀ ਆਖੇਗਾ ਵੀ ਮੈਂ ਇਹ ਤਾਂ ਇਹਨੂੰ ਦਿੱਤਾ ਸੀ, ਇਹਨੇ ਇੱਕੇ ਦਿਨ ਹੀ ਪਾਣੀ ਪਾ ਕੇ ਰੱਖ ਲਿਆ। ਪਰ ਨਹੀਂ, ਬੇਹਾ ਨਹੀਂ ਖਾਣਾ ਚਾਹੀਦਾ। ਮੈਂ ਅੱਜ ਤੀਕਰ ਵੀ ਆਪਦੇ ਪਰਿਵਾਰ ਨੂੰ ਆਪਦੇ ਹੱਥੀਂ ਬੇਹਾ ਆਟਾ ਕਦੀ ਗੁੰਨ ਕੇ ਨਹੀਂ ਦਿੱਤਾ। ਮੈਂ ਹੁਣ ਵੀ ਆਪਦਾ ਭਾਵੇਂ ਦੋ ਰੋਟੀਆਂ ਦਾ ਗੁੰਨਣਾ ਹੋਵੇ, ਸੱਜਰਾ ਆਟਾ ਗੁੰਨ ਕੇ ਅਤੇ ਪਕਾ ਕੇ ਖਾਂਦੀ ਹਾਂ, ਕਿਉਂਕਿ ਆਪਾਂ ਰੋਟੀ ਪਿੱਛੇ, ਢਿੱਡ ਪਿੱਛੇ ਸਾਰਾ ਦਿਨ ਕੰਮ ਕਰਦੇ ਹਾਂ ਅਤੇ ਜੇ ਆਪਾਂ ਖਾਣਾ ਹੀ ਚੰਗਾ ਨਹੀਂ ਖਾਣਾ ਤਾਂ ਫਿਰ ਆਪਾਂ ਨੂੰ ਕੀ ਫਾਇਦਾ। ਕਿਉਂਕਿ ਜੇ ਬੇਹਾ ਖਾਣਾ ਖਾਵਾਂਗੇ, ਜਿਹੜੇ ਮਹਾਂਪੁਰਖ ਹੁੰਦੇ ਸੀ ਜਾਂ ਕੋਈ ਵੀ ਅੱਗੇ ਹੁੰਦੇ ਸੀ ਲੋਕ, ਉਹ ਕਹਿੰਦੇ ਸੀ ਜਦੋਂ ਆਪਾਂ ਖਾਣਾ ਬੇਹਾ ਖਾਂਦੇ ਹਾਂ, ਇਹਦੇ ਨਾਲ ਸੁਸਤੀ ਪੈਂਦੀ ਹੈ, ਇਹਦੇ ਨਾਲ ਗੈਸ ਬ ਜ਼ਿਆਦਾ ਬਣਦੀ ਹੈ ਬਣਦੀ ਹੈ। ਡਾਕਟਰ ਵੀ ਸਾਰੇ ਕਹਿੰਦੇ ਹਨ, ਪਰ ਪਹਿਲੇ ਲੋਕਾਂ ਦਾ ਇਹ ਤਜਰਬਾ ਸੀ ਵੀ ਇਹਦੇ ਨਾਲ ਗੈਸ ਬਣਦੀ ਹੈ, ਇਹ ਬੇਹਾ ਆਟਾ ਜਿਹੜਾ ਹੈ ਇਹ ਖਰਾਬ ਹੋ ਜਾਂਦਾ ਹੈ, ਇਹਨੂੰ ਨਹੀਂ ਖਾਂਦੇ ਸੀ, ਸੱਜਰਾ ਹੀ ਬੀਬੀਆਂ ਪਕਾਉਂਦੀਆਂ ਸੀ। ਅਸੀਂ ਆਪਦੇ ਹੱਥੀਂ ਤਿੰਨ ਟਾਈਮ ਮੈਂ ਸਹੁਰਿਆਂ ਦੇ ਘਰੇ ਆਣ ਕੇ, ਪੇਕਿਆਂ ਦੇ ਘਰੇ ਵੀ ਅਤੇ ਸਹੁਰਿਆਂ ਦੇ ਘਰੇ ਵੀ ਮੈਂ ਲੰਗਰ ਦੀ ਸੇਵਾ ਬਹੁਤ ਕੀਤੀ ਹੈ। ਅਤੇ ਪੰਜ ਛੇ ਕਿਲੋ ਸਵੇਰੇ ਆਟਾ ਗੁੰਨਣਾ, ਦੁਪਹਿਰੇ ਫੇਰ ਜਦੋਂ ਅੱਜ ਕੱਲ੍ਹ ਵਾਢੀਆਂ ਦਾ ਟਾਈਮ ਹੁੰਦਾ ਸੀ ਅਤੇ ਬੰਦਿਆਂ ਦੀਆਂ ਰੋਟੀਆਂ ਜਾਂਦੀਆਂ ਸੀ, ਦੁਪਹਿਰੇ ਆਟਾ ਫੇਰ ਗੁੰਨਣਾ, ਕਿਉਂਕਿ ਮੇਰੀ ਆਟੇ 'ਤੇ ਡਿਊਟੀ ਹੁੰਦੀ ਸੀ। ਅਤੇ ਸ਼ਾਮ ਨੂੰ ਫੇਰ ਉਨਾ ਹੀ ਆਟਾ ਗੁੰਨਣਾ, ਪਰ ਪਰਾਤ ਜਿੰਨਾ ਟਾਈਮ ਆਟਾ ਗੁੰਨਣਾ ਓਨੇ ਟਾਈਮ ਪਰਾਤ ਧੋ ਕੇ ਰੱਖਣੀ। ਅੱਜ ਤੀਕਰ ਮੇਰਾ ਅਸੂਲ ਹੈ। ਮੇਰੀ ਇੱਕ ਨਨਾਣ ਹੈ ਵੱਡੀ, ਉਹ ਮੈਨੂੰ ਅੱਜ ਵੀ ਕਈ ਵਾਰ ਆਵੇ ਨਾ ਜਦੋਂ, ਉਦੋਂ ਪੁੱਛਦੀ ਹੁੰਦੀ ਹੈ ਵੀ Binder ਹੁਣ ਵੀ ਆਟਾ ਸੱਜਰਾ ਪਕਾ ਕੇ ਖਾਂਦੀ, ਉਸੇ ਤਰ੍ਹਾਂ ਹੀ ਗੁੰਨਦੀ ਆ। ਮੈਂ ਕਿਹਾ ਭੈਣੇ ਵੀ ਹੁਣ ਬੁੱਢੇ ਹੋ ਚੱਲੇ ਹਾਂ ਅਤੇ ਕੀ ਗੱਲ, ਹੁਣ ਆਟਾ ਤਾਂ ਬੇਹਾ ਖਾਣੋਂ ਰਹੇ, ਉਹ ਤਾਂ ਜਿੰਨਾ ਚਿਰ ਹੱਥ ਪੈਰ ਪਰਮਾਤਮਾ ਨੇ ਦਿੱਤੇ ਸੱਜਰਾ ਹੀ ਖਾਵਾਂਗੇ ਅਤੇ ਸੱਜਰਾ ਹੀ ਰਿੰਨਾਂਗੇ, ਸੱਜਰਾ ਖਾਵਾਂਗੇ, ਆਪਦੇ ਪਰਿਵਾਰ ਨੂੰ ਦੇਣਾ ਹੈ। ਮੈਨੂੰ ਬਹੁਤ ਸ਼ੌਂਕ ਹੁੰਦਾ ਹੈ ਜਦੋਂ ਮੇਰੇ ਬੱਚੇ ਪਰਿਵਾਰ ਖਾਂਦਾ ਹੈ, ਤਾਂ ਮੈਂ ਤਾਂ ਉਹਨਾਂ ਦੇ ਸੁੱਤਿਆਂ ਤੋਂ ਹੀ ਆਟਾ ਕੋਟਾ ਗੁੰਨ ਕੇ ਅਤੇ ਰੋਟੀਆਂ ਲਾਹੁਣ ਲੱਗ ਜਾਂਦੀ ਹੁੰਦੀ ਹਾਂ। ਉਹਨਾਂ ਨੂੰ ਉੱਠਦਿਆਂ ਨੂੰ ਆਖੀਦਾ ਲੈ ਖਾ ਲਓ। ਅਤੇ ਇੰਨੀ ਆਪਦੀ ਹਿੰਮਤ ਰੱਖਿਆ ਕਰੋ, ਇੰਨਾ ਦਲਿੱਦਰ ਨਹੀਂ ਪਾਉਣਾ ਚਾਹੀਦਾ। ਆਪਦਾ ਘਰ ਦਾ ਕੰਮ ਕਰਨਾ ਹੈ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਹਨ। ਜੇ ਆਪਾਂ ਕੰਮ ਨਾ ਕਰਾਂਗੇ ਤਾਂ ਕਰਮ ਕਿੱਥੋਂ ਹੋਣਗੇ? ਪਰਮਾਤਮਾ ਆਪਣੇ ਕਰਮਾਂ ਦੇ ਕੰਮ ਹੀ ਲਿਖ ਕੇ ਘੱਲਦਾ ਹੈ। ਅਤੇ ਮੈਂ ਆਪਦੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਫਰਿੱਜਾਂ ਦੇ ਵਿੱਚ ਬੇਹਾ ਤਬੇਹਾ ਨਾ ਰੱਖਿਆ ਕਰੋ, ਨਾ ਆਪਦੇ ਬੱਚਿਆਂ ਨੂੰ ਖਵਾਇਆ ਕਰੋ। ਇਹਨਾਂ ਨੂੰ ਆਹ ਜਿਹੜੇ ਤੇਜ਼ਾਬ ਗੈਸ ਬਣਦੇ ਆ, ਇਹਨਾਂ ਤੋਂ ਬਚਾਓ ਅਤੇ ਆਪ ਸੱਜਰਾ ਪਕਾਓ, ਸੱਜਰਾ ਖਾਓ, ਨਾਲੇ ਆਪ ਖਾਓ, ਨਾਲੇ ਬੱਚਿਆਂ ਨੂੰ ਖਵਾਓ ਅਤੇ ਵਾਹਿਗੁਰੂ ਦਾ ਨਾਂ ਲੈ ਕੇ ਆਟਾ ਗੁੰਨਿਆ ਕਰੋ। ਪਹਿਲੀਆਂ ਬੀਬੀਆਂ ਐਵੇਂ ਗੁੰਨਦੀਆਂ ਸੀ ਅਤੇ ਹੁਣ ਦੇ ਜ਼ਮਾਨੇ ਵਿੱਚ ਅਤੇ ਪਹਿਲੇ 'ਚ ਬਹੁਤ ਫਰਕ ਪੈ ਗਿਆ। ਅਤੇ ਮੇਰੀ ਇਹ ਵੀਡੀਓ ਵੇਖ ਕੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਇਕ ਸ਼ੇਅਰ ਕਰਿਓ।
ਤੇ ਧੰਨਵਾਦ ਜੀ।